ਇਸ ਵਕਤ ਅਸੀਂ ਮੌਜੂਦ ਹਾਂ ਕਲਾਨੌਰ ਬਟਾਲਾ ਰੋਡ ਤੇ, ਜਿੱਥੇ ਕਿ ਇੱਕ ਸਫੇਦਾ ਡਿੱਗਣ ਕਾਰਨ ਟੈਂਕਰ ਦੇ ਉੱਤੇ ਕਾਫੀ ਨੁਕਸਾਨਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਰਸਤਾ ਵੀ ਇਸ ਟਾਈਮ ਬਲੌਕ ਹੈ।
ਹੋਣ ਵਾਲਾ ਫੇਰ ਡਿੱਗਣਾ ਜੀ ਉਹਨੇ। ਜੇ ਹੁਣ ਫੇਰ ਉਹ ਲਾ ਲਓ ਡਿੱਗਦਾ ਵਾ, ਇਹ ਲੰਘਦਾ ਵਾ, ਉਹ ਡਿੱਗਿਆ ਤੇ ਫੇਰ ਕਿਸੇ ਨਾ ਕਿਸੇ ਦੇ ਉੱਤੇ ਆਉਣਾ ਜੀ। ਚੰਨਦੀਪ ਸਿੰਘ ਨਾਂ ਜੀ ਆਪਣਾ ਜੀ। ਭਾਣਾ ਇਹ ਜੀ ਗੱਡੀ ਆਉਣ ਡੇ ਸਿੱਧੇ ਲੈ ਕੇ ਨਾਲ ਤੁਹਾਡੇ।
ਕਿੱਥੋਂ ਆਏ ਬਾਬਾ ਜੀ?
ਹਾਂਜੀ।
ਕਿੱਥੋਂ ਆਏ ਗੱਡੀ ਲੈ ਕੇ?
ਇਹ ਗੱਡੀ ਲੈ ਕੇ ਆਏ ਜੀ ਆਪਾਂ ਰੂਟ ਤੋਂ, ਮਤਲਬ ਕਿ ਦੁੱਧ ਚੁੱਕਦੇ ਆ ਪਿੰਡਾਂ ਚੋਂ ਜੀ। ਆ ਹੁਣ ਮਗਰਲੇ ਪਿੰਡ ਚੋਂ ਚੁੱਕ ਕੇ ਆਏ ਦਾਲੋਂ ਲਾਗੋਂ।
ਰੋਡ ਕਿਹੜਾ ਹੈ?
ਇਹ ਰੋਡ ਮੀਆਂ ਕੋਟ ਆ, ਡੇਰਾ ਕਲਾਨੌਰ ਵਾਲਾ, ਕਲਾਨੌਰ ਰੋਡ ਆ ਜੀ। ਤੇ ਆਪਣੇ ਸਿੰਘ ਆ ਰਹੇ ਮਗਰ ਹੀ, ਕਿ ਜੇ ਵੇਖਿਆ ਹੀ ਉੱਤੇ ਕਿ ਇੱਕ ਡਿੱਗਿਆ ਵਾ ਬਰਛਾ ਆ, ਉਹ ਜੋ ਡਿੱਗਿਆ ਤਾਂ ਨਾਲ ਹੀ ਮਤਲਬ ਕਿ ਬ੍ਰੇਕ ਮਾਰੀ ਆ ਤੇ ਦੂਜਾ ਵੀ ਆਣ ਡਿੱਗਿਆ ਉੱਤੇ। ਇਹ ਕਰਕੇ ਥੋੜਾ ਜਿਹਾ ਬਚਾਅ ਹੋ ਗਿਆ। ਬਾਕੀ ਇਹ ਕਿ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ, ਸਰਕਾਰ ਅੱਗੇ ਕਿ ਥੋੜਾ ਜਿਹਾ ਵੇਖਿਆ ਕਰੋ ਕਮ ਸੇ ਕਮ, ਹੋਰ ਵੀ ਜੀ ਜੰਤ ਜਾਂਦੇ ਨੇ, ਨਿਆਣੇ ਜਾਂਦੇ ਨੇ, ਜੇ ਕਿਸੇ ਦਾ ਕੱਲ ਨੂੰ ਹੋਰ ਨੁਕਸਾਨ ਹੋ ਜੇ ਫੇਰ। ਮਤਲਬ ਕਿ ਅੱਜ ਤੇ ਜੀ ਤਿੰਨ ਵੱਜ ਗਏ ਨੇ, ਆ ਵਿੱਚੋਂ ਮਸਾਂ ਕੱਢਿਆ ਵਾ ਸਿੰਘ ਜੀ ਆਪਣਾ ਨਾਲ ਦਾ।
ਕੋਈ ਸੱਟ ਤੇ ਨਹੀਂ ਲੱਗੀ ਕਿਸੇ ਤੋਂ ਤੁਹਾਡੇ, ਕਿਸੇ ਬੰਦੇ ਦੇ ਨਾਲ?
ਇੱਕ ਲੱਗੀ ਆ ਜੀ, ਉਹ ਸੀਰੀਅਸ ਆ, ਉਹ ਲੈ ਕੇ ਗਏ ਆ, ਉਹਨੂੰ ਲੱਤ ਨੂੰ ਜ਼ਿਆਦਾ ਸੱਟ ਲੱਗੀ ਆ, ਉਹਦਾ ਐਕਸਰੇ ਕਰਾਉਣ ਗਏ ਆ ਜੀ ਹੁਣ।
ਇਹ ਦਰਖਤ ਯਕਦਮ ਡਿੱਗਾ ਜੀ?
ਦਰਖਤ ਯਕਦਮ ਡਿੱਗ ਗਿਆ ਜੀ। ਹਾਂਜੀ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਜੀ। ਇਹ ਭਾਜੀ ਬਟਾਲੇ ਅਮੂਲ ਕੰਪਨੀ ਦੀ ਗੱਡੀ ਹੈ ਜੀ ਤੇ ਪਿੰਡਾਂ ਦੀਆਂ ਅਮੂਲ ਸੁਸਾਇਟੀਆਂ ਤੋਂ ਦੁੱਧ ਲਿਫਟ ਕਰੀਦਾ ਜੀ। ਤੇ ਅਸੀਂ ਫੈਜ਼ਾਬਾਦ ਤੋਂ ਲਿਫਟ ਕਰਕੇ ਦੁੱਧ ਤੇ ਅਸੀਂ ਇੱਧਰ ਆ ਰਹੇ ਜੀ, ਰਹੀਮਾਬਾਦ ਜਾ ਰਹੇ ਸੀ, ਕਲਾਨੌਰ ਰੋਡ ਹੈ ਜੀ ਇਹ। ਤੇ 50 ਸਪੀਡ ਦੀ, ਅਸੀਂ 50 ਕੁ ਸਪੀਡ ਤੇ ਗੱਡੀ ਸੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਕੇ ਸਫੈਦਾ ਉੱਤੇ ਡਿੱਗਾ ਜੀ। ਤਿੰਨ ਜਣੇ ਸੀ ਅਸੀਂ ਤੇ ਦੋ ਜਣੇ ਦੇ ਲੱਗੀਆਂ ਜੀ ਸੱਟਾਂ ਤੇ ਬਚਾਅ ਹੋ ਗਿਆ ਜੀ। ਹਾਂਜੀ।